ਅਤੇ ਜਿਵੇਂ ਹੁਣ ਮੈਂ ਵਾਕ ਕਰ ਰਿਹਾ, ਇੱਕ ਹੋਰ ਬੜਾ ਸੋਹਣਾ ਮੈਨੂੰ ਵਿਊ ਸ਼ੋ ਹੋਇਆ, ਤੁਹਾਨੂੰ ਸ਼ੋ ਕਰਦਾ ਮੈਂ। ਆਹ ਚੈੱਕ ਕਰੋ। ਓਕੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਦਾ ਜਿਹੜਾ ਵਲੌਗ ਹੈ ਮੈਂ ਸ਼ੂਟ ਕਰਦਾ ਪਿਆ ਬੈਲਜੀਅਮ ਐਂਟਵਰਪ ਤੋਂ। ਜਿੱਦਾਂ ਹੀ ਮੈਂ ਬੱਸ ਤੋਂ ਉਤਰਿਆ, ਇੰਨਾ ਸੋਹਣਾ ਵਿਊ, ਇੰਨੀਆਂ ਮਤਲਬ ਹਿਸਟੋਰਿਕ ਜਿਹੜੀਆਂ ਬਿਲਡਿੰਗ ਸੀਗੀਆਂ, ਇੰਨਾ ਸੋਹਣਾ ਲੱਗ ਰਿਹਾ ਸੀ ਨਾ ਦੇਖਣ ਵਾਸਤੇ। ਸੋ ਮੈਂ ਕੋਸ਼ਿਸ਼ ਕੀਤੀ ਹੈ ਇੱਕ ਛੋਟੀ ਜਿਹੀ ਕਿ ਜਿਹੜੇ ਵਧੀਆ ਵਧੀਆ ਸ਼ੋਟਸ ਮੈਂ ਆਪਣੇ ਕੈਮਰੇ ਤੋਂ ਲੈ ਪਾਵਾਂ, ਅਤੇ ਉਮੀਦ ਕਰਦਾ ਤੁਹਾਨੂੰ ਸ਼ੋਟਸ ਪਸੰਦ ਆਊਗੇ ਅਤੇ ਵਲੋਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅਤੇ ਵਲੋਗ ਹੈ ਜਿਹੜਾ ਸਿਰਫ ਇੱਕ ਦਿਨ ਵਾਸਤੇ ਮੈਂ ਸ਼ੂਟ ਕਰ ਰਿਹਾ, ਮਤਲਬ ਇੱਕ ਦਿਨ ਦਾ ਮੇਰਾ ਇਹ ਟ੍ਰਿਪ ਹੈਗਾ। ਅਤੇ ਕੱਲ੍ਹ ਮੇਰੀ ਫੇਰ ਜਿਹੜੀ ਹੈਗੀ ਈਵਨਿੰਗ ਸ਼ਿਫਟ, ਲੇਟ ਸ਼ਿਫਟ ਹੈ। ਮੇਰੇ ਕੋਲ ਇੱਕ ਦਿਨ ਸੀਗਾ ਤਾਂ ਮੈਂ ਸੋਚਿਆ ਚੱਲ ਇਸੇ ਬਹਾਨੇ ਘੁੰਮ ਆਉਂਦੇ ਹਾਂ। ਜਦੋਂ ਸਾਰੇ ਵੀਕ ਆਪਾਂ ਛੇ ਦਿਨ ਦੱਬ ਕੇ ਰੱਜ ਕੇ ਮਿਹਨਤ ਕਰਦੇ ਹਾਂ ਨਾ, ਤਾਂ ਇੱਕ ਦਿਨ ਤਾਂ ਫਿਰ ਬਣਦਾ ਹੀ ਹੈ ਕਿ ਆਪਾਂ ਬਾਹਰ ਕਿਸੇ ਹੋਰ ਕੰਟਰੀ, ਸਪੈਸ਼ਲੀ ਜਦੋਂ ਯੂਰਪ ਦੇ ਵਿੱਚ ਰਹਿੰਦੇ ਹੋਣ, ਤੁਹਾਨੂੰ ਇੰਨੀ ਵਧੀਆ ਓਪਰਚੁਨਿਟੀ ਮਿਲਦੀ ਹੈ ਕਿ ਤੁਸੀਂ ਲਾਗੇ ਲਾਗੇ ਵਾਲੀਆਂ ਹੋਰ ਜਿਹੜੀਆਂ ਡਿਫਰੈਂਟ ਡਿਫਰੈਂਟ ਕੰਟਰੀ ਹੈ, ਜਿੱਥੇ ਡਿਫਰੈਂਟ culture ਹੈ, ਡਿਫਰੈਂਟ ਫੂਡ ਹੈ, ਸਾਰਾ ਕੁਛ ਅਲੱਗ ਹੈ, ਹਰ ਕੰਟਰੀ ਦੀ ਇੱਕ ਸਪੈਸ਼ਲਿਟੀ ਹੈ, ਤਾਂ ਫਿਰ ਜ਼ਰੂਰ ਤੁਹਾਨੂੰ ਉੱਧਰ ਜਾਣਾ ਚਾਹੀਦਾ ਜੇ ਆਲਰੇਡੀ ਤੁਸੀਂ ਯੂਰਪ 'ਚ ਰਹਿ ਰਹੇ ਹੋ। ਜੇ ਤੁਸੀਂ ਨਹੀਂ ਰਹਿ ਰਹੇ ਯੂਰਪ ਦੇ ਵਿੱਚ ਤਾਂ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਤੁਹਾਡਾ ਭਰਾ ਹੈਗਾ, ਤੁਹਾਨੂੰ ਸਾਰਾ ਯੂਰਪ ਘੁਮਾਊਗਾ ਵੀਡੀਓ ਦੇ ਥਰੂ। ਪਹੁੰਚਦੇ ਸਾਰ ਪਹਿਲਾਂ ਮੈਂ ਕੀ ਕਲੈਕਟਸ ਕਰਨੀਆਂ ਸੀਗੀਆਂ ਉੱਥੋਂ ਅਪਾਰਟਮੈਂਟ ਦੀਆਂ, ਤਾਂ ਆਫਿਸ ਜਿਹੜਾ ਦੋ ਵਜੇ ਖੁੱਲ੍ਹਦਾ ਸੀ ਅਤੇ ਮੈਂ ਪਹੁੰਚ ਗਿਆ ਉੱਥੇ ਪਹਿਲਾਂ, ਅੱਧੇ ਘੰਟੇ ਪਹਿਲਾਂ, ਡੇਢ ਵਜੇ ਪਹੁੰਚ ਗਿਆ। ਉਹ ਤਾਂ ਨਹੀਂ ਮੈਨੂੰ ਫਿਰ ਜਿੰਨੀ ਦੇਰ ਉੱਥੇ ਮੈਂ ਖੜ੍ਹਾ ਸੀਗਾ, ਮੈਂ ਸੋਚਿਆ ਚਲੋ ਇੱਕ ਮਿਊਜ਼ੀਅਮ ਹੈ ਇੱਥੇ, M A S the storm ਕਰਕੇ ਮਿਊਜ਼ੀਅਮ, ਅਤੇ ਉਹਦੇ ਜਦੋਂ ਮੈਂ ਆਉਣ ਤੋਂ ਪਹਿਲਾਂ ਸਰਚ ਕੀਤਾ ਉਹਦੇ 'ਤੇ ਚੈਟ ਜੀ ਪੀ ਟੀ 'ਤੇ ਕੀ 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 ਆ ਮੇਰੇ ਲੋਕੇਸ਼ਨ ਦੇ ਲਾਗੇ ਹੈਗਾ ਜੋ ਮੈਂ ਘੁੰਮ ਸਕਦਾ, ਤਾਂ ਉਹਨਾਂ ਨੇ ਮੈਨੂੰ ਸੁਜੈਸਟ, ਤਾਂ ਚੈਟ ਜੀ ਪੀ ਟੀ ਤੋਂ ਮੈਨੂੰ ਪਤਾ ਲੱਗਿਆ ਕਿ ਇੱਕ ਇੱਥੇ ਮਿਊਜ਼ੀਅਮ ਹੈ ਬਹੁਤ ਵਧੀਆ। ਫਿਰ ਜਿੰਨੀ ਦੇਰ ਮੈਂ ਵੇਟ ਕਰ ਰਿਹਾ ਸੀਗਾ ਉਹਨਾਂ ਦਾ ਆਫਿਸ ਓਪਨ ਹੋਣ ਦੀ, ਤਾਂ ਮੈਂ ਟਿਕਟਸ ਜਿਹੜੀਆਂ ਬੁੱਕ ਕਰ ਲਈਆਂ ਉਹਦੀਆਂ ਮਿਊਜ਼ੀਅਮ ਦੀਆਂ। ਸੋ ਜ਼ਿਆਦਾ ਟਾਈਮ ਨਹੀਂ ਆਪਣੇ ਕੋਲ, ਇਸ ਤੋਂ ਸਿੱਧਾ ਇਸ ਟਾਈਮ ਸਭ ਤੋਂ ਪਹਿਲਾਂ ਜਾ ਰਿਹਾ ਮੈਂ ਮਿਊਜ਼ੀਅਮ। ਮਿਊਜ਼ੀਅਮ ਦੇਖਦੇ ਹਾਂ ਕੀ ਕੀ ਹੈ ਮਿਊਜ਼ੀਅਮ ਦੇ ਵਿੱਚ, ਚੈੱਕ ਕਰਦੇ ਹਾਂ। ਮੈਨੂੰ ਕੋਈ ਆਈਡੀਆ ਨਹੀਂ ਹਜੇ ਕੀ ਕੀ ਹੈ ਉਹਦੇ ਵਿੱਚ ਹੈ, ਮੈਨੂੰ ਸਿਰਫ ਸੁਜੈਸ਼ਨ ਦੇ ਵਿੱਚ ਸ਼ੋਅ ਹੋਇਆ, ਤਾਂ ਮੈਂ ਸੋਚਿਆ ਚੱਲ ਇੱਕ ਨਵੀਂ ਚੀਜ਼ explore ਕਰਦੇ ਹਾਂ। So right now I'm going there, ਉੱਧਰ ਜਾ ਰਹੇ ਹਾਂ ਅਤੇ ਤੁਹਾਨੂੰ ਵੀ ਦਿਖਾਉਣਾ ਕੀ ਕੀ। ਆ ਜਾਓ।
ਸਪੈਸ਼ਲੀ ਜਿਹੜਾ ਇਹਨਾਂ ਦਾ ਸੈਂਟਰਲ ਸਟੇਸ਼ਨ ਆ, ਉਹ ਮੈਨੂੰ ਬਹੁਤ ਪਿਆਰਾ ਲੱਗਾ, ਬਹੁਤ ਸੋਹਣਾ ਉਹ ਬਣਿਆ ਹੋਇਆ ਸੀਗਾ। ਅਤੇ ਆਲਮੋਸਟ ਇੱਕ ਜਾਂ ਇੱਕ ਜਾਂ ਦੋ ਮਿੰਟ ਦੀ ਵਾਕ 'ਤੇ ਜਿਹੜੀਆਂ ਕੀਜ਼ ਜਿੱਥੋਂ ਮੈਂ ਕਲੈਕਟ ਕਰਨੀਆਂ ਸੀਗੀਆਂ ਉਹ ਸੀਗਾ ਇੱਕ ਜਾਂ ਦੋ ਮਿੰਟ ਦੀ, ਅਤੇ ਉਹਦੇ ਵਿੱਚ ਮੈਨੂੰ ਤਿੰਨ ਚਾਰ ਬਹੁਤ ਸੋਹਣੇ ਸੋਹਣੇ ਵਿਊਜ਼ ਦਿਖੇ, ਉਹ ਤੁਹਾਨੂੰ ਮੈਂ ਇਸ ਵੀਡੀਓ 'ਚ ਤੁਹਾਨੂੰ ਦਿਖਾਊਂਗਾ। ਅਤੇ ਜਿਵੇਂ ਹੁਣ ਮੈਂ ਵਾਕ ਕਰ ਰਿਹਾ, ਇੱਕ ਹੋਰ ਬੜਾ ਸੋਹਣਾ ਮੈਨੂੰ ਵਿਊ ਤੁਹਾਨੂੰ ਸ਼ੋਅ ਕਰਦਾ ਮੈਂ। ਆਹ ਚੈੱਕ ਕਰੋ, ਚਰਚ ਹੈ, ਕਿੰਨੀ ਪਿਆਰੀ ਚਰਚ, ਕਿੰਨੀ ਸੋਹਣੀ ਚਰਚ ਬਣੀ ਹੋਈ ਹੈ। ਬੁਕਿੰਗ ਜਿਹੜੀ ਮੈਂ ਕੀਤੀ ਸੀ ਉਹ ਸੀਗੀ ਦੋ ਵਜੇ ਦੀ, ਓ ਸੋਰੀ ਤਿੰਨ ਵਜੇ ਦੀ। ਤਿੰਨ ਵਜੇ ਦੀ ਬੁਕਿੰਗ ਆਲਰੇਡੀ ਮੈਂ ਕਰ ਲਈ ਹੋਈ ਸੀ ਅਤੇ ਪਹੁੰਚ ਤਾਂ ਮੈਂ ਗਿਆ ਤਾਂ ਦੇਖਦੇ ਹਾਂ, ਮੇਰਾ ਜ਼ਿਆਦਾ ਟਾਈਮ ਨਾ ਵੇਸਟ ਹੋਏ ਕਿਉਂਕਿ ਆਲਰੇਡੀ ਮੇਰੇ ਟਿਕਟਸ ਮੇਰੀਆਂ ਫੋਨ ਦੇ ਵਿੱਚ ਹੈਗੀਆਂ। ਅਤੇ ਇਸ ਟਾਈਮ ਟਾਈਮ ਹੋ ਰਿਹਾ ਇਸ ਟਾਈਮ ਟਾਈਮ ਹੋ ਰਿਹਾ ਦੋ ਵੱਜ ਕੇ ਇਕਿਆਲੀ ਮਿੰਟ, ਉੱਨੀ ਮਿੰਟ ਪਏ ਆ, ਦੇਖਦੇ ਹਾਂ ਅਲਾਓ ਕਰਦੇ ਜਾਣਾ ਜਾਂ ਨਹੀਂ।
And
Okay, thank you so much.
Type in English.
Okay, thank you, thank you, have a nice day, bye. ਲਓ ਜੀ, ਰੱਖੜੀ ਬੰਨ੍ਹਤੀ ਇਹਨੇ ਸਾਡੇ ਗੁੱਟ ਤੇ, ਕਹਿੰਦਾ ਹੁਣ ਘੁੰਮੀ ਆ ਮੇਰਾ ਭਰਾ ਜਿੱਥੇ ਮਰਜ਼ੀ।
ਜੇ ਆਪਾਂ ਗੱਲ ਕਰੀਏ ਯੂਰਪ ਦੇ ਸਭ ਤੋਂ ਵੱਡੇ ਸੀ ਪੋਰਟਸ ਦੀ, ਤਾਂ ਐਂਟਵਰਪ ਦਾ ਜਿਹੜਾ ਸੀ ਪੋਰਟ ਹੈ ਉਹ ਦੂਜੇ ਨੰਬਰ ਤੇ ਆਉਂਦਾ ਹੈ। ਇਸ ਮਿਊਜ਼ੀਅਮ ਦੇ ਵਿੱਚ ਤੁਹਾਨੂੰ ਵੱਡੇ ਜਹਾਜ਼ ਸਫ਼ਰ ਲਈ ਤੇ ਛੋਟੀਆਂ ਕਿਸ਼ਤੀਆਂ ਜਿਹੜੀਆਂ ਕਿ ਮੱਛੀ ਫੜਨ ਦੇ ਲਈ ਯੂਜ਼ ਕਰਦੇ ਸੀ ਆਮ ਤੌਰ ਤੇ ਉੱਥੇ ਲੋਕ, ਅਤੇ ਵੱਡੇ ਕਈ ਜਹਾਜ਼ ਜਿਹੜੇ ਜੰਗ ਦੇ ਵਿੱਚ ਇਸਤੇਮਾਲ ਕੀਤੇ ਜਾਂਦੇ ਸਨ। ਤੇ ਹਰ ਫਲੋਰ ਤੇ ਤੁਹਾਨੂੰ ਡਿਫਰੈਂਟ ਡਿਫਰੈਂਟ ਜਿਹੜੀਆਂ ਚੀਜ਼ਾਂ ਉਹ ਦੇਖਣ ਨੂੰ ਮਿਲ ਜਾਂਦੀਆਂ, ਜਿਨ੍ਹਾਂ ਦੇ ਵਿੱਚ ਇੱਕ ਫਲੋਰ ਤੇ ਤੁਹਾਨੂੰ ਸਾਰਾ ਵਾਰ ਦੇ ਰਿਲੇਟਡ ਜਿਹੜਾ ਸਮਾਨ ਆ ਉਹ ਤੁਹਾਨੂੰ ਦੇਖਣ ਨੂੰ ਮਿਲ ਜਾਂਦਾ, ਜਿੱਥੇ ਤੁਹਾਨੂੰ ਇੱਕ ਫਲੋਰ ਦੇ ਉੱਤੇ ਸੋਲਜਰਸ ਕਿਹੜੇ ਕਿਹੜੇ ਕੱਪੜੇ ਉਦੋਂ ਉਸ ਟਾਈਮ ਦੇ ਵਿੱਚ ਯੂਜ਼ ਕਰਦੇ ਸੀਗੇ ਜਾਂ ਉਹਨਾਂ ਦੀਆਂ ਬੁੱਕਸ ਉਹ ਤੁਹਾਨੂੰ ਇੱਕ ਫਲੋਰ ਤੇ ਦੇਖਣ ਨੂੰ ਮਿਲ ਜਾਂਦੀਆਂ ਹੈਗੀਆਂ, ਅਤੇ ਕਿਹੜੀਆਂ ਕਿਹੜੀਆਂ ਗਨਸ ਨੇ ਜਿਹੜੀਆਂ ਉਸ ਟਾਈਮ ਦੇ ਵਿੱਚ ਯੂਜ਼, ਜਾਂ ਜਿਹੜੇ ਗੈਸ ਮਾਸਕ ਜਾਂ ਫਿਰ ਗ੍ਰੇਨੇਡਸ ਜਿਹੜੇ ਸੀਗੇ, ਗੈਸ ਗ੍ਰੇਨੇਡਸ ਆਪਾਂ ਕਹਿ ਸਕਦੇ ਹਾਂ, ਉਹ ਤੁਹਾਨੂੰ ਵੇਖਣ ਨੂੰ ਮਿਲ ਜਾਂਦੇ ਨੇ। ਅਤੇ ਇੱਕ ਫਲੋਰ ਦੇ ਵਿੱਚ ਤੁਹਾਨੂੰ ਉਸ ਟਾਈਮ ਦੇ ਵਿੱਚ ਵਰਤਣ ਜਾਣ ਵਾਲੇ ਹਰ ਤਰ੍ਹਾਂ ਦੇ ਜਿਹੜੇ ਬਰਤਨ ਨੇ ਉਹ ਵੇਖਣ ਨੂੰ ਮਿਲ ਜਾਂਦੇ ਨੇ। ਹੁਣ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਕਿਸੇ ਤਰ੍ਹਾਂ ਦਾ ਕੋਈ ਡਰਾਅ ਜਾਂ ਕੁਝ ਹੋਰ ਨਹੀਂ ਹੈ, ਇਹ ਦਰਅਸਲ ਇੱਕ ਟਾਇਲਟ ਸੀਟ ਹੈ ਜਿਹੜੀ ਉਸ ਟਾਈਮ ਦੇ ਵਿੱਚ ਵਰਤੀ ਜਾਂਦੀ ਸੀ ਲੋਕਾਂ ਦੇ ਦੁਆਰਾ। ਇਹ ਵਾਲਾ ਫਲੋਰ ਮੇਰੇ ਲਈ ਬਹੁਤ ਜ਼ਿਆਦਾ ਸਰਪ੍ਰਾਈਜ਼ਿੰਗ ਸੀਗਾ, ਕਿਉਂਕਿ ਜੇ ਉਹ ਤੁਸੀਂ ਖਿਡੌਣੇ ਇਸ ਟਾਈਮ ਸਕਰੀਨ ਤੇ ਦੇਖ ਰਹੇ ਹੋ, ਦਰਅਸਲ ਇਹ ਉਸ ਟਾਈਮ ਦੇ ਲੋਕਾਂ ਦੀ ਸੋਚ ਸੀ ਕਿ ਇਹ ਜਿਹੜੇ ਖਿਡੌਣੇ ਨੇ ਇੱਕ ਗਾਰਡੀਅਨ ਐਂਜਲ ਨੇ, ਇਹ ਉਹਨਾਂ ਨੂੰ ਹਰ ਤਰ੍ਹਾਂ ਦੀ ਜਿਹੜੀ ਮੁਸ਼ਕਿਲ ਹੈ, ਜਿਹੜੀ ਮੁਸੀਬਤ ਹੈ, ਉਹਦੇ ਤੋਂ ਬਚਾਉਣਗੇ। ਇਹ ਜਿਹੜੇ ਟੈਲੀਫੋਨ ਨੇ ਉਸ ਟਾਈਮ ਦੇ ਵਿੱਚ ਤੁਹਾਨੂੰ ਸਿਰਫ ਅਮੀਰਾਂ ਦੇ ਘਰੇ ਜਾਂ ਫਿਰ ਦਫ਼ਤਰਾਂ ਦੇ ਵਿੱਚ ਦੇਖਣ ਨੂੰ ਮਿਲਦੇ ਸੀਗੇ। ਇਹ ਜਿਹੜੇ ਟੈਲੀਫੋਨਸ ਨੇ ਉਸ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਹੈਲਪਫੁਲ ਰਹੇ ਸ਼ਹਿਰ ਦੀ ਸੇਫਟੀ ਦੇ ਲਈ।
ਸੋ here we go, ਇਹ ਆ ਗਿਆ ਜੀ ਆਪਣਾ ਫੂਡ, ਨਾਲ ਹੈਗੇ ਆਪਣੇ ਪੋਰਕ, ਪੋਰਕ ਦੇ ਨਾਲ ਆ ਗਿਆ ਸੈਲਡ, ਨਾਲ ਆ ਗਈ ਡਰਿੰਕ, ਡਰਿੰਕ ਦੇ ਨਾਲ ਆ ਮੇਰੇ ਖਿਆਲ ਅਨੀਅਨ ਹੈ, ਅਨੀਅਨਸ ਦਾ ਕੁਛ ਪੇਸਟ ਜਾਂ ਨਾ ਚਟਨੀ ਟਾਈਪ ਬਣਾਇਆ ਹੈ। ਤੇ ਸਭ ਤੋਂ ਵਧੀਆ ਗੱਲ ਹੈ ਨਾਲ ਇੱਕ ਪੁਦੀਨੇ ਦੀ ਚਟਨੀ।
ਮੇਬੀ ਵੀਕਐਂਡ ਕਰਕੇ ਬਹੁਤ ਜ਼ਿਆਦਾ ਸ਼ਾਂਤੀ ਹੈ ਸਿਟੀ ਦੇ ਵਿੱਚ ਅਤੇ ਜ਼ਿਆਦਾ ਮਤਲਬ ਰਸ਼ ਨਹੀਂ ਪੈ ਰਿਹਾ। ਬਟ ਸਟੋਰ ਮੈਨੂੰ ਮਿਲ ਗਿਆ, ਮੈਂ ਗੂਗਲ 'ਤੇ ਸਰਚ ਕੀਤਾ ਸਟੋਰ, ਸਟੋਰ ਆਪਾਂ ਨੂੰ ਮਿਲ ਗਿਆ ਚੌਕਲੇਟ ਵਾਸਤੇ। ਅਤੇ ਦੇਖਦੇ ਹਾਂ ਕੀ ਕੀ ਅਵੇਲੇਬਲ ਹੈ, ਕਿਉਂਕਿ ਬੈਲਜੀਅਮ ਦੀਆਂ ਚੌਕਲੇਟਸ ਬਹੁਤ ਜ਼ਿਆਦਾ ਫੇਮਸ ਨੇ। ਇਵਨ ਕਿ ਮੈਂ ਕੰਮ 'ਤੇ ਵੀ ਕਿਸੇ ਨਾਲ ਗੱਲ ਕਰ ਰਿਹਾ ਸੀ, ਉਹ ਮੈਨੂੰ ਕਹਿ ਰਹੇ ਅਤੇ ਮੈਂ ਕੀ ਚੀਜ਼ ਫੇਮਸ ਆ, ਉਹਨੂੰ ਮੈਂ ਰੈਂਡਮਲੀ ਪੁੱਛਿਆ ਉੱਥੇ, ਮੈਂ ਕਿਹਾ ਜੋ ਮੈਂ explore ਕਰ ਸਕਾਂ। ਉਹ ਪੋਲੈਂਡ ਤੋਂ ਆ, ਉਹ ਮਤਲਬ ਫਿਰ ਯੂਰੋਪੀਅਨ ਨੂੰ ਪਤਾ ਹੁੰਦਾ ਨਾ, ਤਾਂ ਉਹਨਾਂ ਨੇ ਦੱਸਿਆ ਕਿ ਚੌਕਲੇਟ ਜ਼ਰੂਰ ਦੇਖ ਕੇ ਆਈ ਕਿ ਚੌਕਲੇਟਸ ਬੜੀਆਂ ਫੇਮਸ ਹੁੰਦੀਆਂ। So right now I am outside the store. ਆਹ ਦੇਖੋ, ਤੁਹਾਨੂੰ ਸਟੋਰ ਚੈੱਕ ਕਰਾਵਾਂ। So this is a store, ਇੱਥੋਂ ਸਪੈਸ਼ਲ ਜਿਹੜੀਆਂ ਚੌਕਲੇਟਸ ਮਿਲਦੀਆਂ। Ah, it's nice, it's nice.
Normal uh, eighteen pieces inside.
eighteen pieces inside. Okay, I got it. Thank you so much. Have a nice day.
Thank you.
Bye bye.
Bye.
ਜਿਹੜਾ ਮੈਂ ਬੁੱਕ ਕੀਤਾ, ਓਵਰਆਲ ਅਪਾਰਟਮੈਂਟ ਜਿਹੜਾ ਬਹੁਤ ਜ਼ਿਆਦਾ ਵਧੀਆ ਹੈ, ਵਧੀਆ ਉਹਦੀ ਸਰਵਿਸ ਹੈ, ਸਾਰਾ ਕੁਛ ਮੈਨੂੰ ਸਹੀ ਲੱਗਾ। ਲੇਕਿਨ ਇੱਕ ਮੈਨੂੰ ਪ੍ਰੋਬਲਮ ਆਈ, ਜਿੱਦਾਂ ਹੀ ਮੈਂ ਚੈੱਕ ਇਨ ਵਾਸਤੇ ਕੀ ਲੈਣ ਗਿਆ ਆਪਣੀ, ਉਹਨੇ ਮੈਨੂੰ ਕੀ ਵਗੈਰਾ ਦਿੱਤੀ, ਬਟ ਉਹ ਕਹਿੰਦਾ ਅਪਾਰਟਮੈਂਟ ਨਾ ਹਜੇ ਕਲੀਨ ਨਹੀਂ ਹੈਗਾ ਅਤੇ ਇਹਦੇ ਲਈ ਸੋਰੀ। ਅਤੇ ਮੈਂ ਕਿਹਾ, ਕਹਿੰਦਾ ਉਹ ਥਰਟੀ ਮਿੰਟਸ ਤੱਕ ਲੇਡੀ ਆਊਗੀ ਤਾਂ ਕਲੀਨ ਕਰੂਗੀ ਉਹ। ਅਤੇ ਮੈਂ ਆਲਰੇਡੀ ਟਿਕਟਸ ਜਿਹੜੀਆਂ ਬੁੱਕ ਕਰ ਲਈਆਂ ਹੋਈਆਂ ਸੀਗੀਆਂ ਆਪਣਾ ਕੀ ਕਹਿੰਦੇ ਆ ਉਹਨੂੰ, ਮਿਊਜ਼ੀਅਮ ਦੀਆਂ ਆਲਰੇਡੀ ਮੈਂ ਟਿਕਟ ਜਿਹੜੀ ਬੁੱਕ ਕਰ ਲਈ, ਉਹ ਤਿੰਨ ਵਜੇ ਦੀ ਸੀ, ਆਲਰੇਡੀ ਸਵਾ ਦੋ ਹੋ ਗਏ ਸੀ। ਮੇਰੇ ਕੋਲ ਇੰਨਾ ਟਾਈਮ ਨਹੀਂ ਸੀ ਮੈਂ ਥਰਟੀ ਮਿੰਟ ਵੇਟ ਕਰਦਾ, ਕਿਉਂਕਿ ਮੇਰੇ ਘਰ ਤੋਂ ਮਿਊਜ਼ੀਅਮ ਦਾ ਰਸਤਾ ਜੇ ਮੈਂ ਬਾਈ ਵਾਕ ਜਾਣਾ ਸੀ ਉਹ ਸੀਗਾ almost thirty minutes, thirty minutes ਲੱਗ ਜਾਣੇ ਸੀ ਮੈਨੂੰ। ਤਾਂ ਮੈਂ ਮੇਰੇ ਕੋਲ ਮੈਕਬੁੱਕ ਸੀ, ਮੈਂ ਸਾਰਾ ਕੁਛ ਆਪਣਾ ਸਮਾਨ ਨਾਲ ਨਹੀਂ ਲੈ ਕੇ ਜਾ ਸਕਦਾ ਸੀ। ਮੈਂ ਉਹਨਾਂ ਨੂੰ ਦੁਬਾਰਾ ਕਾਲ ਕੀਤੀ ਰੂਮ ਦੇ ਵਿੱਚ ਜਾ ਕੇ ਅਤੇ ਮੈਂ ਕਿਹਾ ਕਲੀਨਿੰਗ ਤਾਂ ਚਲੋ ਠੀਕ ਆ, ਉਹ ਕਰ ਜੂਗੇ, ਲੇਕਿਨ ਮੇਰਾ ਐਕਸਪੈਂਸਿਵ ਵੀ ਮਤਲਬ ਮੈਕਬੁੱਕ ਆ, ਹੋਰ ਮੇਰਾ ਸਮਾਨ ਇੱਦਾਂ ਪਿਆ ਹੋਇਆ ਮਹਿੰਗਾ, ਅਤੇ ਇਹਨੂੰ ਮੈਂ ਕਿਵੇਂ ਛੱਡਾਂ? ਅਤੇ ਉਹ ਕਹਿੰਦਾ ਟਰਸਟ ਕਰੋ ਤੁਸੀਂ, ਛੱਡ ਦਿਓ, ਕੋਈ ਦਿੱਕਤ ਨਹੀਂ ਹੈ। ਤਾਂ ਹੁਣ ਮੈਨੂੰ ਮਨ ਦੇ ਵਿੱਚ ਆਹ ਚੀਜ਼ 'ਚ ਡਰ ਹੈਗਾ ਕਿ ਸਮਾਨ ਮੇਰਾ ਉੱਥੇ ਕੰਮ ਜਿਹੜਾ ਵੀ ਸੇਫ ਪਿਆ ਹੋਵੇ, ਅਤੇ ਭਾਵੇਂ ਬਾਹਰ ਆ ਆਪਾਂ ਕਹਿ ਦਿੰਦੇ ਹਾਂ ਸੇਫ ਆ, ਬਟ ਫਿਰ ਵੀ ਹੈ ਨਾ ਇਹ ਮਨ ਦੇ ਵਿੱਚ ਤਾਂ ਇੱਕ ਚੀਜ਼ ਹੁੰਦੀ ਹੈ ਨਾ, ਡਰ ਤਾਂ ਹੁੰਦਾ ਹੀ ਹੈ ਨਾ। ਤਾਂ ਹੁਣ ਮੈਨੂੰ ਆਹੀ ਹੈ ਕਿ ਮੈਂ ਸਮਾਨ ਇੱਕ ਵਾਰ ਲੈ ਲਿਆ, ਘਰੇ ਜਾਵਾਂ, ਸਾਰਾ ਸਮਾਨ ਰੱਖਾਂ ਆਪਣਾ, ਚੈੱਕ ਕਰਾਂ ਸਾਰਾ ਸਮਾਨ ਜੋ ਮੈਂ ਲੈ ਕੇ ਆਇਆ ਸੀਗਾ, ਮੇਰਾ ਲੈਪਟੋਪ ਵਗੈਰਾ ਸਾਰਾ ਕੁਛ ਆਪਣੀ ਜਗ੍ਹਾ 'ਤੇ ਹੈਗਾ। ਕੈਮਰੇ ਮੈਂ ਆਪਣੇ ਸਾਰੇ ਨਾਲ ਲੈ ਕੇ ਆਇਆ ਕਿਉਂਕਿ ਉਹ ਸ਼ੂਟ ਵਾਸਤੇ ਮੈਨੂੰ ਨਾਲ ਚਾਹੀਦੇ ਸੀ। ਅਤੇ ਜਾ ਕੇ ਦੇਖਦੇ ਹਾਂ ਹੁਣ ਸਾਰਾ ਸਮਾਨ ਕਿੱਦਾਂ ਅਪਾਰਟਮੈਂਟ ਦੇ ਵਿੱਚ ਪਿਆ ਹੋਇਆ ਹੈ, ਕੀ ਚੀਜ਼ ਹੈ, ਦੇਖਦੇ ਹਾਂ। ਪਰਮਾਤਮਾ ਸੁੱਖ ਰੱਖੇ, ਪਿਆ ਹੀ ਹੋਵੇ।
ਅਪਾਰਟਮੈਂਟ ਵੱਲ ਚੱਲਦੇ ਆਪਣੇ। ਉਮੀਦ ਕਰਦਾ ਜਿਵੇਂ ਮੈਂ ਸਾਰਾ ਕੁਛ ਛੱਡ ਕੇ ਆਇਆ ਉੱਦਾਂ ਹੀ ਪਿਆ ਹੋਵੇ ਸਾਰਾ ਕੁਛ। Let's go, let's go. ਸਾਰਾ ਕੁਝ ਸੇਫ ਹੈ। ਸੋ ਸਾਰਾ ਕੁਝ ਸੇਫ ਹੈ। ਹੁਣ ਆ ਗਿਆ ਆਪਾਂ ਘਰੇ। ਹੁਣ ਥੋੜ੍ਹਾ ਮੈਨੂੰ ਰਿਲੈਕਸ ਫੀਲ ਹੋ ਰਿਹਾ, ਕਿਉਂਕਿ ਜਿੰਨੀ ਦੇਰ ਮੈਂ ਬਾਹਰ ਵਲੋਗ ਜਿਹੜਾ ਸ਼ੂਟ ਕਰਦਾ ਪਿਆ ਸੀ, ਮੈਨੂੰ ਆਹੀ ਟੈਨਸ਼ਨ ਸੀ ਕਿ ਇਹ ਸਮਾਨ ਸਾਰਾ ਕੁਛ ਪਿਆ ਹੋਵੇ। ਹਾਂਜੀ, ਬਾਹਰ ਜਾਣ ਤੋਂ ਪਹਿਲਾਂ ਮੈਂ ਸੋਚਿਆ ਸਾਰਾ ਸੈਟਅਪ ਜਿਹੜਾ ਮੈਂ ਉਹ ਕਰ ਲਾਂ, ਕਿਉਂਕਿ ਵਾਪਸ ਆ ਕੇ ਮੈਂ ਇੱਕ ਹੋਰ ਜਿਹੜੀ ਵੀਡੀਓ ਹੈ ਸ਼ੂਟ ਕਰਨੀ ਹੈ, ਜਿਹਦੇ ਵਿੱਚ ਹੈ ਨਾ ਤੁਹਾਡੇ ਸਾਰਿਆਂ ਦੇ ਮੇਰੇ ਇੰਸਟਾਗ੍ਰਾਮ ਜਿਹੜਾ ਮੈਂ ਪੇਜ ਬਣਾਇਆ, ਉਹਦੇ 'ਤੇ ਮੈਨੂੰ ਕੁਐਸਚਨਸ ਆ ਰਹੇ ਸੀ ਕਿ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਰਹਿੰਦਿਆਂ ਨੂੰ, ਜਾਂ ਕੀ ਕੀ ਜੋਬ ਓਪਰਚੁਨਿਟੀਜ਼ ਹੈ ਨੀਦਰਲੈਂਡ ਦੇ ਵਿੱਚ, ਕਿਵੇਂ ਉੱਥੇ ਵਰਕ ਲਾਈਫ ਹੈ, ਜਾਂ ਕਿੰਨਾ ਖਰਚਾ ਆਉਂਦਾ। ਉਹ ਸਾਰੀਆਂ ਚੀਜ਼ਾਂ ਦਾ ਜਵਾਬ ਜਿਹੜਾ ਮੈਂ ਇੱਕ ਵੀਡੀਓ ਬਣਾਉਣੀ ਸੀ ਉੱਤੇ ਦੂੰਗਾ। ਸੋ ਵਲੋਗ ਦੇ ਵਿੱਚ ਵੀ ਮੈਂ ਥੋੜ੍ਹਾ ਜਿਹਾ ਤੁਹਾਨੂੰ ਦਿਖਾ ਰਿਹਾ। ਜੇ ਉਹ ਜਿਹੜੀ ਵੀਡੀਓ ਹੈ ਤੁਹਾਨੂੰ ਪਹਿਲਾਂ ਆਊਗੀ, ਜੇ ਤੁਸੀਂ ਉਹ ਵੀਡੀਓ ਹਜੇ ਤੱਕ ਨਹੀਂ ਦੇਖੀ ਤਾਂ ਤੁਸੀਂ ਮੇਰੇ ਚੈਨਲ 'ਤੇ ਜਾ ਕੇ ਵੀਡੀਓਜ਼ 'ਤੇ ਜਾ ਕੇ ਤੁਸੀਂ ਉਹ ਚੈੱਕ ਕਰ ਸਕਦੇ ਹੋ। ਉਹ ਵੀਡੀਓ ਦਾ ਲਿੰਕ ਮੈਂ ਤੁਹਾਨੂੰ ਆ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇ ਦੂੰਗਾ, ਅਤੇ ਉਹ 'ਚ ਤੁਹਾਨੂੰ ਸਾਰਾ ਕਲੀਅਰ ਹੋ ਜਾਊਗਾ ਕੀ ਲਾਈਫ ਹੈ ਬਾਹਰ ਦੀ, ਜਾਂ ਕਿੰਨਾ ਰੈਂਟ ਹੈ, ਕਿੰਨਾ ਗਰੋਸਰੀ ਹੈ, ਜਾਂ ਮੇਨ ਜਿਹੜਾ ਕਿ ਹਰ ਜਿਹੜਾ ਬੰਦਾ ਬਾਹਰ ਆਉਂਦਾ ਸਭ ਤੋਂ ਪਹਿਲਾਂ ਉਹਦੀ ਸੋਚ ਹੁੰਦੀ ਕਿ ਕਿੰਨੇ ਕੁ ਪੈਸੇ ਆਪਾਂ ਬਣਾ ਸਕਦੇ ਹਾਂ ਇੱਥੇ। ਹਾਂ, ਕੰਪਲੀਟ ਕਰਕੇ ਇਸ ਤੋਂ ਬਾਅਦ ਜਾਵਾਂਗੇ ਆਪਾਂ ਬਾਹਰ, ਥੋੜ੍ਹੀ ਦੇਰ ਲਵਾਂਗੇ ਨਾਈਟ ਨਾਈਟ 'ਤੇ ਥੋੜ੍ਹੇ ਰਾਤ ਦੇ ਥੋੜ੍ਹੇ ਲਵਾਂਗੇ ਸ਼ਾਰਟਸ। ਬਾਹਰ ਜਾ ਕੇ ਦੇਖਦੇ ਹਾਂ ਕੀ ਸੀਨ ਆ। ਅੱਜ ਚੱਲੀਏ ਫਿਰ ਬਾਹਰ ਨੂੰ। ਪਤਾ ਨਹੀਂ ਮੈਨੂੰ ਇੱਦਾਂ ਫੀਲ ਹੋ ਰਿਹਾ ਕੀ ਚੀਜ਼ ਹੈ, ਲੱਗ ਰਿਹਾ ਆਹ ਵਾਲੀ ਜਿਹੜੀ ਜੰਬੋ ਹੈ ਨੈਦਰਲੈਂਡਸ ਨਾਲੋਂ ਇਹ 'ਚ ਜ਼ਿਆਦਾ ਪ੍ਰੋਡਕਟਸ ਨੇ, ਜਾਂ ਮੈਨੂੰ ਲੱਗਦਾ ਲੱਗ ਰਿਹਾ ਕਿ ਮੈਂ ਕੰਟਰੀ ਚੇਂਜ ਕੀਤੀ ਹੈ, ਹੈ ਨਾ। ਬਟ ਸੀਰੀਅਸਲੀ ਬਹੁਤ ਜ਼ਿਆਦਾ ਮੈਨੂੰ ਇੱਦਾਂ ਆਈਟਮਾਂ ਲੱਗ ਰਹੀਆਂ ਜਿਹੜੀਆਂ ਇਹਦੇ ਵਿੱਚ ਪਈਆਂ ਹੋਈਆਂ ਇੱਥੇ। ਈਵਨਿੰਗ ਸ਼ਿਫਟ ਜਿਹੜੀ ਉਹ ਵੀ ਸਟਾਰਟ ਹੈਗੀ। ਸੋ ਸਵੇਰੇ ਮੈਂ ਨਿਕਲਣਾ ਦਸ ਵੱਜ ਕੇ ਪੰਜਾਹ ਮਿੰਟ 'ਤੇ ਮੇਰੀ ਬੱਸ ਹੈ। ਸੋ ਸਵੇਰ ਦਾ ਜਿਹੜਾ ਬ੍ਰੇਕਫਾਸਟ ਦਾ ਸਮਾਨ ਆ ਉਹ ਵੀ ਆਪਾਂ ਇੱਥੋਂ ਲੈ ਕੇ ਜਾਵਾਂਗੇ ਹੁਣ ਸਾਰਾ ਕੁਛ।
ਦੇਖਦੇ ਹਾਂ ਕੀ ਚੀਜ਼ ਮਿਲਦੀ ਹੈ। ਲਓ ਜੀ, ਮੈਂ ਆ ਗਿਆ ਸੀਗਾ ਵਾਪਿਸ ਅਪਾਰਟਮੈਂਟ ਦੇ ਵਿੱਚ, ਰੂਮ ਦੇ ਵਿੱਚ। ਅਤੇ ਪਹਿਲਾਂ ਥੋੜ੍ਹਾ ਥੋੜ੍ਹਾ ਸ਼ਾਈ ਮਤਲਬ ਫੀਲ ਹੁੰਦਾ ਸੀਗਾ ਕੈਮਰਾ ਕੱਢਣ ਲੱਗਿਆ, ਬੜੇ ਜ਼ਿਆਦਾ ਲੋਕ ਹੋਣੇ ਆ, ਮੈਨੂੰ ਹੁੰਦਾ ਸੀ ਪਤਾ ਨਹੀਂ ਯਾਰ ਕੀ ਚੀਜ਼ ਸੋਚੂਗੇ ਕੀ ਨਹੀਂ। ਬਟ ਮੇਰੀ ਇਨਕਲੂਡਿੰਗ ਰੀਲ ਮੇਰੀਆਂ ਦਸ ਵੀਡੀਓ ਆਲਰੇਡੀ ਮੇਰੇ ਚੈਨਲ 'ਤੇ ਕੰਪਲੀਟ ਹੋ ਗਈਆਂ ਹੋਈਆਂ। ਅਤੇ ਪਹਿਲਾਂ ਬੜਾ ਫੀਲ ਹੁੰਦਾ ਸੀ ਯਾਰ ਨਿਕਾਲਣ ਲੱਗੇ ਕੈਮਰਾ, ਪਹਿਲਾਂ ਇੱਧਰ ਉੱਧਰ ਦੇਖਣਾ ਯਾਰ ਲੋਕੀ ਕੀ ਕਹੂਗੇ, ਬਟ ਹੁਣ ਨਹੀਂ ਕੋਈ ਫਰਕ ਪੈਂਦਾ, ਕਿਉਂਕਿ ਜੇ ਤੁਸੀਂ ਦੇਖੋਗੇ ਤਾਂ ਲੋਕਾਂ ਨੂੰ ਯਾਰ ਮੈਂ ਚੇਂਜ ਨਹੀਂ ਕਰ ਸਕਦਾ, ਆਪਾਂ ਕਿਸੇ ਦਾ ਜਿਹੜਾ ਵਿਊ ਪੁਆਇੰਟ ਆ ਉਹਨੂੰ ਚੇਂਜ ਨਹੀਂ ਕਰ ਸਕਦੇ। ਸੋ ਅਤੇ ਸਾਨੂੰ ਲੋੜ ਵੀ ਨਹੀਂ ਮੇਰੇ ਅਕੋਰਡਿੰਗ ਚੇਂਜ ਕਰਨ ਦੀ ਯਾਰ, ਸਾਨੂੰ ਆਪਣਾ ਪਤਾ ਹੋਣਾ ਚਾਹੀਦਾ ਕਿ ਮੈਂ ਜੋ ਕਰ ਰਿਹਾ ਉਹ ਮੈਨੂੰ ਸੈਟਿਸਫਾਈ ਕਰ ਰਿਹਾ ਕਿ ਨਹੀਂ। ਅਤੇ ਜਿਹੜੇ ਤੁਹਾਡੇ ਕੰਮ ਨੂੰ ਸਪੋਰਟ ਕਰ ਰਹੇ ਨੇ, ਵੈਲ ਐਂਡ ਗੁੱਡ ਯਾਰ, ਤੁਸੀਂ ਉਹਨਾਂ ਦੇ ਨਾਲ ਰਹੋ। ਈਵਨ ਕਿ ਮੈਂ ਇੱਕ ਰੀਲ ਦੇਖੀ ਸੀਗੀ, ਤੁਹਾਡੇ ਨਾਲ ਇੱਕ ਸ਼ੇਅਰ ਕਰਦਾ ਮੈਂ ਇੰਸਟਾਗ੍ਰਾਮ 'ਤੇ, ਅਤੇ ਉਹਦੇ ਵਿੱਚ ਉਹ ਕਹਿ ਰਿਹਾ ਸੀਗਾ ਕਿ ਲੋਕਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਰੱਖੋ, ਕੱਢੋ, ਪ੍ਰਮੋਟ ਕਰੋ, ਉਹ ਤੁਹਾਡੇ 'ਤੇ ਹੈ ਯਾਰ, ਕਿਉਂਕਿ ਤੁਸੀਂ ਆਪਣੀ ਲਾਈਫ ਦੇ ਸੀ ਈ ਓ ਅਤੇ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਕਿਸੇ ਨੂੰ ਰੱਖਣਾ ਲਾਈਫ 'ਚ ਜਾਂ ਕੱਢਣਾ। ਸੋ ਜਿਹੜੀ ਚੀਜ਼ ਤੁਹਾਨੂੰ ਸੈਟਿਸਫਾਈ ਕਰਦੀ ਹੈ ਜ਼ਿੰਦਗੀ ਦੇ ਵਿੱਚ ਕਿ ਹਾਂ ਯਾਰ ਮੈਂ ਅੱਜ ਕੰਮ ਕਰਨਾ ਅਤੇ ਜੇ ਕਿਸੇ ਵੱਲ ਦੇਖ ਕੇ ਆਪਾਂ ਉਹ ਕੰਮ ਨਹੀਂ ਕਰਦੇ ਆ, ਸ਼ਾਈ ਫੀਲ ਹੁੰਦੇ ਆ, ਜਾਂ ਬੜੀ ਦੇਰ ਤੋਂ ਆਪਾਂ ਸੋਚਦੇ ਨਾ ਕੋਈ ਕੰਮ ਰੋਕਿਆ ਹੁੰਦਾ ਕਿ ਯਾਰ ਨਹੀਂ ਯਾਰ ਆਹ ਕੰਮ ਹਜੇ ਨਹੀਂ ਕਰਨਾ ਯਾਰ, ਉਹ ਕੀ ਸੋਚੂ, ਫਲਾਣਾ ਕੀ ਸੋਚੂਗਾ, ਤੋ ਚੀਜ਼ਾਂ ਛੱਡ ਦਿਓ ਯਾਰ, ਆਹ ਚੀਜ਼ ਕਰਨੀ ਆ। ਮੈਂ ਤਾਂ ਸਪੈਸ਼ਲੀ ਆਹ ਚੀਜ਼ ਤੋਂ ਨਿਕਲ ਕੇ ਆਇਆ, ਇਹ ਚੀਜ਼ਾਂ 'ਚ ਕੁਛ ਵੀ ਨਹੀਂ ਰੱਖਿਆ। ਤੁਸੀਂ ਚੰਗਾ ਕਰੋਗੇ ਤਾਂ ਵੀ ਲੋਕਾਂ ਨੇ ਤੁਹਾਨੂੰ ਕਹਿਣਾ ਯਾਰ ਆਹ ਕੀ ਕਰੀ ਜਾਂਦਾ, ਮਾੜਾ ਕਰੋਗੇ ਫਿਰ ਤਾਂ ਪੈਣੀਆਂ ਹੀ ਪੈਣੀਆਂ ਗਾਲਾਂ, ਹੈ ਨਾ। ਤੋ ਤਾਂ ਜਿਹੜੀ ਗੱਲ ਹੈਗੀ ਹੈ ਸਿੱਧੀ, ਜੋ ਤੁਹਾਨੂੰ ਚੰਗਾ ਲੱਗਦਾ ਨਾ ਲਾਈਫ ਦੇ ਵਿੱਚ ਉਹ ਕਰੋ। ਲੋਕਾਂ ਨੇ ਕੁਛ ਵੀ ਨਹੀਂ ਯਾਦ ਰੱਖਣਾ, ਸਿਰਫ ਨੇ ਜੇ ਲੋਕਾਂ ਨੇ ਜੇ ਯਾਦ ਰੱਖਣਾ ਨਾ ਉਹ ਤੁਹਾਡੀ ਸਕਸੈਸ ਹੈ ਕਿ ਤੁਸੀਂ ਲਾਈਫ ਦੇ ਵਿੱਚ ਅੱਗੇ ਕਿਵੇਂ ਗਏ। ਬਸ ਜੇ ਜਿਹੜੇ ਤੁਸੀਂ ਜਦੋਂ ਤੁਸੀਂ ਲੈਵਲ 'ਤੇ ਆ ਗਏ ਨਾ, ਫਿਰ ਪਿੱਛੇ ਤੁਸੀਂ ਕੀ ਕਰਦੇ ਆਏ ਉਹ ਡਜ਼ਨਟ ਮੈਟਰ, ਉਹ ਕੁਛ ਮੈਟਰ ਨਹੀਂ ਕਰਦਾ। ਲੋਕਾਂ ਨੇ ਤੁਹਾਡੀ ਜੇਬ 'ਚ ਇਹ ਦੇਖਣਾ ਇਸ ਟਾਈਮ ਤੁਹਾਡੇ ਕੋਲ ਪੈਸਾ ਕਿੰਨਾ, ਤੁਹਾਡੇ ਲਾਈਫ ਦੇ ਵਿੱਚ ਸਕਸੈਸ ਕਿੰਨੀ ਹੈ, ਤੁਹਾਡੇ ਕੋਲ ਫੇਮ ਕਿੰਨਾ, ਕਿੰਨਾ ਤੁਸੀਂ ਜਾਣ, ਕਿੰਨੀ ਤੁਹਾਡੀ ਜਾਣ ਪਛਾਣ ਹੈ, ਕਿੰਨਾ ਤੁਹਾਡੇ ਕੋਲ ਐਂਡ ਆਫ ਦਾ ਡੇ ਹੈ ਨਾ ਮਨੀ ਕਹਿ ਦਿੰਦੇ ਆਪਾਂ, ਮਨੀ ਮੈਟਰ ਕਰਦੀ ਹੈ। ਸੋ ਜੋ ਤੁਹਾਨੂੰ ਲਾਈਫ ਦੇ ਵਿੱਚ ਤੁਹਾਨੂੰ ਲੱਗਦਾ ਕਿ ਆਹ ਮੈਨੂੰ ਜ਼ਿੰਦਗੀ ਦੇ ਵਿੱਚ ਕੰਮ ਕਰਨਾ ਚਾਹੀਦਾ ਕਿ ਆਹ ਮੇਰੀ ਸਕਸੈਸ ਵੱਲ ਮੈਨੂੰ ਲੈ ਕੇ ਜਾਊਗਾ, ਸੋ ਉਹ ਕੰਮ ਪਿੱਛੇ ਲੱਗ ਜਾਓ ਯਾਰ, ਉਹ ਅੰਨ੍ਹੇਵਾਹ ਉਹਦੇ ਮਗਰ ਲੱਗ ਜਾਓ, ਉਹਦੇ ਮਗਰ ਭੱਜੀ ਜਾਓ, ਨਾ ਦਿਨ ਦੇਖੋ ਨਾ ਰਾਤ ਵੇਖੋ। ਸਪੈਸ਼ਲੀ ਮੈਂ ਵੀ ਹਜੇ ਆਹ ਚੀਜ਼ ਦੇ ਮਗਰ, ਮਤਲਬ ਇਹ ਨਹੀਂ ਵਲੋਗਿੰਗ ਦੀ ਗੱਲ ਕਰ ਰਿਹਾ, ਲਾਈਫ ਦੇ ਵਿੱਚ ਹੋਰ ਬੜੇ ਮੋਟਿਵ ਹੈ ਕਰਨ ਵਾਲੇ ਜ਼ਿੰਦਗੀ ਦੇ ਵਿੱਚ। ਹੁਣ ਕਈ ਵਾਰ ਇੱਦਾਂ ਹੁੰਦਾ ਮੈਂ ਜਦੋਂ ਦੂਸਰੀ ਕੰਟਰੀ ਜਾਂਦਾ ਜਾਂ ਮੈਂ ਦੇਖਦਾ ਉੱਥੇ ਮਹਿੰਗੀਆਂ ਮਹਿੰਗੀਆਂ ਗੱਡੀਆਂ ਜਾਂ ਬਹੁਤ ਕੁਛ ਡਿਫਰੈਂਟ ਹੈ ਨਾ, ਬਹੁਤ ਕਾਰਾਂ ਜਾਂ ਲੋਕਾਂ ਦੇ ਬੜੇ ਵੱਡੇ ਘਰ ਦੇਖਦਾ ਬਾਹਰ ਆ ਕੇ, ਅਤੇ ਮੈਨੂੰ ਆਹ ਚੀਜ਼ ਦੇਖ ਕੇ ਇੱਕ ਆਪਣੇ ਆਪ ਨੂੰ ਮੋਟੀਵੇਸ਼ਨ ਜਿਹੀ ਮਿਲਦੀ ਹੈ ਯਾਰ ਨਹੀਂ ਹਜੇ ਬਹੁਤ ਕੁਛ ਕਰਨਾ ਲਾਈਫ ਦੇ ਵਿੱਚ ਬਾਕੀ ਹੈ। ਜਦੋਂ ਆਪਾਂ ਆਪਣਾ ਇਨਵਾਇਰਮੈਂਟ ਉਸ ਆਪਣੇ ਆਪ ਨੂੰ ਉਸ ਇਨਵਾਇਰਮੈਂਟ ਦੇ ਵਿੱਚ ਕਰ ਲੈਂਦੇ ਹਾਂ ਜਿੱਥੇ ਵੱਡੇ ਲੋਕ ਜਾਂ ਜਿਨ੍ਹਾਂ ਨੇ ਲਾਈਫ ਦੇ ਵਿੱਚ ਕੁਛ ਅਚੀਵ ਕੀਤਾ ਹੋਵੇ, ਤਾਂ ਫਿਰ ਉਹ ਚੀਜ਼ਾਂ ਬੜੀਆਂ ਮੈਟਰ ਕਰਦੀਆਂ। ਆਪਾਂ ਵੀ ਉਹਨਾਂ ਵਾਂਗੂ ਮਤਲਬ ਕਹਿੰਦੇ ਨਾ ਖਰਬੂਜਾ ਖਰਬੂਜੇ ਨੂੰ ਦੇਖ ਕੇ ਰੰਗ ਬਦਲਦਾ, ਸੋ ਇਹ ਆਪਣੀ ਲਾਈਫ ਦੇ ਵਿੱਚ ਵੀ ਉਹੀ ਚੀਜ਼ ਹੀ ਹੈ।
ਅੱਜ ਦੇ ਵਲੌਗ ਨੂੰ ਮੈਂ ਕਰਦਾ ਇੱਥੇ ਹੀ ਖਤਮ ਤੇ ਉਮੀਦ ਕਰਦਾ ਹਾਂ ਅੱਗੋਂ ਵੀ ਮੈਂ ਤੁਹਾਨੂੰ ਵਧੀਆ ਵਧੀਆ ਜਿਹੜੇ ਕੰਟੈਂਟਸ, ਵਧੀਆ ਵਧੀਆ ਕੰਟਰੀ ਆ, ਉਹ ਤੁਹਾਨੂੰ ਮੈਂ ਘੁਮਾਵਾਂ। ਤੇ ਬਾਕੀ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਚੈਨਲ ਨੂੰ subscribe ਜ਼ਰੂਰ ਕਰਿਓ। Bye bye, take care, see you.